ਸਾਵਨ ਮਹੀਨੇ ਦੀ ਸ਼ੁਰੂਆਤ ਨੇੜਲੇ ਪਿੰਡ ਸੁਹਾਗਖੇੜੀ ਵਿਖੇ ਗ੍ਰਾਮ ਪੰਚਾਇਤ ਵੱਲੋਂ ਸੱਭਿਆਚਾਰ ਨਾਰੀ ਮੰਚ ਪੰਜਾਬ ਦੇ ਸਹਿਯੋਗ ਦੇ ਨਾਲ ਤੀਆਂ ਦਾ ਮੇਲਾ ਅਤੇ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਗਿਆ। ਇਸ ਦੌਰਾਨ ਔਰਤਾਂ ਤੇ ਕੁੜੀਆਂ ਵੱਲੋਂ ਗਿੱਧਾ, ਭੰਗੜਾ ਅਤੇ ਪੀਂਘਾਂ ਝੂਟ ਕੇ ਤੀਆਂ ਦਾ ਆਨੰਦ ਮਾਣਿਆ ਗਿਆ। ਉੱਥੇ ਭਰੂਣ ਹੱਤਿਆ ਦੇ ਖਿਲਾਫ ਨਾਟਕ ਵੀ ਪੇਸ਼ ਕੀਤੇ ਗਏ। ਸਾਬਕਾ ਸਰਪੰਚ ਸਰਬਜੀਤ ਸਿੰਘ ਨੇ ਕਿਹਾ ਕਿ ਸਮਾਜ ਵਿੱਚ ਫੈਲੀਆਂ ਬੁਰਾਈਆਂ ਨੂੰ ਖਤਮ ਕਰਨ ਦੇ ਮੰਤਵ ਦੇ ਨਾਲ ਸਾਵਣ ਦਾ ਮਹੀਨਾ ਸ਼ੁਰੂ ਹੋਣ ਤੇ ਤੀਆਂ ਦਾ ਮੇਲਾ ਕਰਵਾਇਆ ਗਿਆ ਹੈ।
ਜਮਾਈ ਹਾਣੀਆਂ ਵੇ ਘੱਟ ਮੈਂ ਵੀ ਨਾ ਕਿਸੇ ਤੋਂ, ਘੱਟ ਮੈਂ ਵੀ ਨਾ ਕਿਸੇ ਤੋਂ, ਪਾ ਕੇ ਘੱਗਰਾ ਜੱਤੀਆਂ ਵਿੱਚ ਆਈ ਹਾਣੀ ਆਖਦੀ ਵੇਖੀ ਦੁਨੀਆ ਵੇਖੀ
ਅੱਜ ਸਾਡੇ ਪਿੰਡ ਸੁਹਾਗਖੇੜੀ ਵਿੱਚ ਗ੍ਰਾਮ ਪੰਚਾਇਤ ਸਮੁੱਚੇ ਨਗਰ ਸਹਿਯੋਗ ਨਾਲ ਇੱਕ ਸਮਾਜ ਕਰੀ ਜੋ ਕੁਰੀਤੀਆਂ ਨੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ, ਉਹਨਾਂ ਦੇ ਉਹਨਾਂ ਬੁਰਾਈਆਂ ਨੂੰ ਸਮਾਪਤ ਕਰਨ ਦੇ ਲਈ ਅਸੀਂ ਅੱਜ ਇੱਕ ਤੀਆਂ ਦਾ ਮੇਲਾ ਅਤੇ ਜੋ ਕੁੜੀਆਂ ਨੇ ਆਯੋਜਿਤ ਕੀਤਾ ਅਤੇ ਇੱਕ ਚਲੋ ਜੀ, ਇਹ ਜੋ ਅੱਜ ਅਸੀਂ ਨੇ ਸਾਉਣ ਦਾ ਮਹੀਨਾ ਚੜ੍ਹਿਆ, ਇਸ ਸੰਬੰਧ ਦੇ ਵਿੱਚ ਕੁੜੀਆਂ ਲਈ ਇੱਕ ਤੀਆਂ ਦਾ ਜੋ ਪ੍ਰੋਗਰਾਮ ਉਹ ਅਸੀਂ ਗ੍ਰਾਮ ਪੰਚਾਇਤ ਵੱਲੋਂ ਉਹਨਾਂ ਨੂੰ ਸੰਬੰਧ ਆਯੋਜਿਤ ਕੀਤੇ ਨੇ। ਕੁੜੀਆਂ ਅੱਜ ਤੀਆਂ ਜੋ ਤਿਉਹਾਰ ਆ ਉਹਨੂੰ ਰਲ ਮਿਲ ਕੇ ਵੱਧ ਚੜ੍ਹ ਕੇ ਮਨਾ ਰਹੀਆਂ ਨੇ ਅਤੇ ਇਸੇ ਸੰਬੰਧ ਦੇ ਵਿੱਚ ਅੱਜ ਇੱਕ ਕਵੀ ਦਰਬਾਰ ਵੀ ਆਯੋਜਿਤ ਕੀਤਾ ਗਿਆ ਹੈ ਅਤੇ ਭਰੂਣ ਹੱਤਿਆ ਤੇ ਇੱਕ ਸੈਮੀਨਾਰ ਵੀ ਕਰਵਾਇਆ ਜਾ ਰਿਹਾ ਹੈ। ਇਹਨਾਂ ਸਾਰੀਆਂ ਸਮਾਜਿਕ ਕੁਰੀਤੀਆਂ ਦੇ ਸੰਬੰਧੀ ਅੱਜ ਸਾਡੀ ਗ੍ਰਾਮ ਪੰਚਾਇਤ ਵੱਲੋਂ ਇਹ ਸਾਰੇ ਪ੍ਰੋਗਰਾਮ ਆਯੋਜਿਤ ਕੀਤੇ ਗਏ ਹਨ।
ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਉਹ ਧੀਆਂ ਵਿਚਾਰੀਆਂ, ਸਾਉਣ ਦਾ ਮਹੀਨਾ ਚੜ੍ਹਿਆ, ਅੱਜ ਪਰਮਾਤਮਾ ਨੇ ਕਿਰਪਾ ਕਰੀ ਹੈ, ਸਾਲ ਤਿਉਹਾਰ ਗਿੱਧੀ ਆਪਣੀਆਂ ਪੂਰੀ ਉਹਦੇ ਨਾਲ ਰਹੀਆਂ ਨੇ। ਅਸੀਂ ਆਪਣਾ ਕਵੀ ਦਰਬਾਰ ਕਰਾ ਰਹੇ ਹਾਂ, ਸੈਮੀਨਾਰ ਕਰਾ ਰਹੇ ਹਾਂ, ਸਾਰਾ ਨਗਰ ਸਾਥ ਦੇ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਨਗਰ ਦੀਆਂ ਧੀਆਂ ਭੈਣਾਂ ਜਾਂ ਬਾਹਰਲੀਆਂ ਸੰਗਤਾਂ ਆਈਆਂ ਵੀਆਂ, ਕਿੰਨਾਂ ਦੇ ਵਿੱਚ ਉਤਸ਼ਾਹ ਆ ਤੇ ਮਹਿਸੂਸ ਹੋ ਰਿਹਾ ਕਿ ਜੇ ਇਹ ਪ੍ਰੋਗਰਾਮ ਨੇ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਸਾਡੇ ਸੱਭਿਆਚਾਰ ਇਹ ਅੰਗ ਨੇ ਤੇ ਸਾਡੇ ਪੰਜਾਬ ਦੇ ਸੱਭਿਆਚਾਰ ਦਾ ਵਡਮੁੱਲਾ ਅੰਗ ਹੋਣ ਦੇ ਨਾਤੇ ਇੱਦਾਂ ਦੇ ਪ੍ਰੋਗਰਾਮ ਜਿਹੜੇ ਹਰ ਨਗਰ ਦੇ ਵਿੱਚ ਹੋਣੇ ਚਾਹੀਦੇ ਨੇ।
ਮੈਂ ਸੁਰਿੰਦਰ ਕੌਰ ਬਾੜਾ, ਪੰਜਾਬੀ ਸੱਭਿਆਚਾਰਕ ਨਾਰੀ ਮੰਚ ਪੰਜਾਬ ਦੀ ਪ੍ਰੈਜ਼ੀਡੈਂਟ। ਇਹ ਪਿੰਡ ਸੁਹਾਗਖੇੜੀ ਵਿੱਚ ਸਰਦਾਰ ਸਰਬਜੀਤ ਸਿੰਘ, ਸਾਬਕਾ ਚੇਅਰਮੈਨ ਕਮੇਟੀ, ਉਹਨਾਂ ਦੇ ਸਹਿਯੋਗ ਦੇ ਨਾਲ ਮੈਂ ਜ਼ਿਕਰ ਕੀਤਾ ਕਿ ਇਸ ਪਿੰਡ 'ਚ ਤੇ ਸਾਡਾ ਜੋ ਸੱਭਿਆਚਾਰਕ ਵਿਰਸਾ ਹੈ, ਸਾਡਾ ਪੰਜਾਬ ਦਾ ਬਹੁਤ ਅਮੀਰ ਵਿਰਸਾ ਹੈ, ਇਹ ਅੱਜ ਸਾਡਾ ਸਮਾਜ ਭੁੱਲਦਾ ਜਾ ਰਿਹਾ, ਇਸ ਨੂੰ ਪਿੱਛੇ ਛੱਡਦਾ ਜਾ ਰਿਹਾ ਹੈ। ਮੈਂ ਚਾਹ ਰਹੀ ਸੀ ਪੰਜਾਬ ਸੱਭਿਆਚਾਰ ਨਾਰੀ ਮੰਚ ਪੰਜਾਬੀ ਪ੍ਰਧਾਨ ਦੇ ਨਾਤੇ ਕਿ ਸਾਡਾ ਜਿਹੜਾ ਅਮੀਰ ਵਿਰਸਾ ਆਉਣ ਵਾਲੀ ਜਨਰੇਸ਼ਨ ਦੇ ਸਾਹਮਣੇ ਆਵੇ, ਲੋਕਾਂ ਦੇ ਸਾਹਮਣੇ ਆਵੇ ਕਿ ਅਸੀਂ ਵਿਰਸੇ ਨੂੰ ਭੁੱਲੇ ਨਹੀਂ, ਅਸੀਂ ਵਿਰਸੇ ਨੂੰ ਜਿੰਦਾ ਰੱਖ ਰਹੇ ਹਾਂ। ਤੇ ਮੈਂ ਸੱਭਿਆਚਾਰਕ ਨਾਰੀ ਮੰਚ ਪੰਜਾਬ ਦੀ ਪ੍ਰਧਾਨ ਹੋਣ ਦੇ ਖਾਤਰ ਤੋਂ ਕਿ ਮੈਂ ਇਸ ਵਿਰਸੇ ਨੂੰ ਅੱਗੇ ਲੈ ਕੇ ਜਾ ਰਹੀ। ਤੇ ਇਸ ਤੋਂ ਬੜਾ ਇੱਥੇ ਧੀਆਂ ਤੇ ਭਰੂਣ ਹੱਤਿਆ ਦਾ ਕਵੀ ਦਰਬਾਰ ਹੋ ਰਿਹਾ ਹੈ। ਉਹ ਕਵੀ ਦਰਬਾਰ ਵਿੱਚ ਧੀਆਂ ਗੱਲ ਹੋ ਰਹੀ ਹੈ, ਧੀਆਂ ਦਾ ਜ਼ਿਕਰ ਹੋ ਰਿਹਾ ਹੈ, ਕਿਉਂਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਸਭ ਤੋਂ ਵੱਧ ਪੰਜਾਬ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਵਿੱਚ ਧੀਆਂ ਦਾ ਕਤਲ ਹੋਇਆ ਔਰ ਧੀਆਂ ਨੂੰ ਕੁੱਖਾਂ ਵਿੱਚ ਮਾਰਿਆ ਗਿਆ। ਇੱਥੇ ਸ਼ਹੀਦਾਂ ਦੀ ਧਰਤੀ ਤੇ ਸ਼ਹੀਦਾਂ ਦੀ ਪੰਜਾਬ ਵਿੱਚ ਸ਼ਹੀਦਾਂ ਦੀ ਸ਼ਤਰ ਇੱਥੇ ਹੋਏਦਾ ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਵੱਧ ਫਤਿਹਗੜ੍ਹ 'ਚ ਕੁੜੀ ਮੁਕਾਬਲੇ ਦੇ ਮੁਕਾਬਲੇ ਕੁੜੀਆਂ ਇੱਥੇ ਬਹੁਤ ਨੇ। ਇਸ ਲਈ ਅਸੀਂ ਇੱਥੇ ਭਰੂਣ ਹੱਤਿਆ ਦਾ ਕਵੀ ਦਰਬਾਰ ਵੀ ਰੱਖਿਆ ਗਿਆ ਤੇ ਮੈਂ ਬਹੁਤ ਖੁਸ਼ੀ ਖੁਸ਼ ਹਾਂ।
ਫਤਿਹਗੜ੍ਹ ਸਾਹਿਬ ਤੋਂ ਹਰਮਿੰਦਰ ਮੰਗਾ, Azad Tv News.